ਹਾਲ ਹੈ ਤੁਹਾਡਾ?
ਹਾਂ ਬਾਬਾ। ਬਾਬਾ, ਕਿਹੜੇ ਪਿੰਡ ਦਾ ਭਲਾ ਤੂੰ?
ਅਸੀਂ ਗਾਲਾਂ ਦੇ।
ਹਾਂ ਹਾਂ, ਗੱਲ।
ਗਰਲੇ।
ਆ ਜਾਓ।
ਗਰਲੇ ਢਾਹਾ।
ਹਾਂਜੀ।
ਗਰਲੇ ਢਾਹਾ, ਨਾਲ ਨਾਲ ਪਿੰਡ।
ਕੀ ਹਾਲ ਆ?
ਹਾਂ, ਗੜੀ।
ਗੜੀ ਗੜੀ।
ਠਠਿਆਲਾ।
ਹਾਂਜੀ।
ਹਾਂਜੀ, ਸਿੰਬ- ਸਿੰਬਲ ਮਜਾਰਾ।
ਹਾਂਜੀ।
ਜਾਡਲਾ।
ਹਾਂਜੀ।
ਤੁਹਾਨੂੰ ਚੇਤਾ?
ਬਿਲਕੁਲ, ਸਾਰਿਆਂ ਨੂੰ ਪਤਾ।
ਕਿੰਨੀ ਉਮਰ ਸੀ ਤੁਹਾਡੀ ਉਦੋਂ?
ਮੇਰੀ ਉਮਰ ਨਹੀਂ ਸੀ ਜੀ, ਮੇਰਾ ਜਿਹੜਾ ਵਾਲਦ ਸੀ ਨਾ, ਇੱਥੇ ਸਾਨੂੰ ਉਹ ਤਫਸੀਲ ਨਾਲ ਸਭ ਕੁਝ ਸਮਝਾ ਕੇ ਗਿਆ।
ਹੂੰ ਅੱਛਾ।
ਮੇਰੀ ਪੈਦਾਇਸ਼ ਹੈਗੀ ਸੰਨ ਤਰਵੰਜਾ ਦੀ।
ਅੱਛਾ।
ਕਿਉਂਕਿ ਜਿਹੜਾ ਜਿਹੜਾ ਜੀਨ ਆ ਨਾ ਜੀ, ਸਾਡਾ ਬੜਾ ਸਖਤ ਆ।
ਹਾਂਜੀ।
ਕਿੱਥੋਂ ਘੇਰ ਕੇ ਲਿਆ ਇਹਨਾਂ ਨੂੰ ਫੇਰ?
ਤੇਲਾ ਬਾਬਾ, ਤੈਨੂੰ ਮਿਲਣ ਆ ਗਏ ਆ।
ਹਾਂ।
ਮਿਲਣ ਆ ਗਏ ਤੈਨੂੰ।
ਬੈਠੋ।
manewal ਤੋਂ ਆਇਆ ਮੈਂ।
ਹਾਂ।
manewal
ਤੋਂ ਆਇਆ ਮੈਂ।
ਮਾਣ ਮਾੜਾ ਤੋਂ ਦੇਖਾ ਨਾ ਵਾਸਤਾ ਨਹੀਂ ਕਿਸੇ manewal.
ਨਹੀਂ, manewal ਤੋਂ ਆਇਆ ਮੈਂ।
ਹਾਂ।
ਮੈਂ ਲਛਮਣ ਸਿੰਘ ਦਾ ਦੋਹਤਾ।
ਲਛਮਣ ਸਿੰਘ ਦਾ?
ਦੋਹਤਾ।
ਅੱਛਾ, ਮੇਲਾ ਤੇ ਲਛਮਣ ਦੋਵੇਂ ਭਾਈ ਦੇ।
ਹਾਂਜੀ ਹਾਂਜੀ।
ਉੱਤੇ ਕਰ ਲਾ ਪੈਰ ਉੱਤੇ।
ਤਸ਼ਰੀਫ ਰੱਖੋ, ਉਹਦੀ ਲੱਤ ਨਹੀਂ ਮੁੜਦੀ।
ਅੱਛਾ।
ਕੋਈ ਗੱਲ ਨਹੀਂ।
ਮੈਂ ਕੋਈ ਨਹੀਂ, ਮੈਂ ਬੈਠਾ ਵੀ ਠੀਕ ਨਹੀਂ ਏਦਾਂ ਵੀ ਖੜਾ ਵੀ ਠੀਕ।
ਬਹਿ ਜਾ, ਬਹਿ ਜਾ।
ਹਾਂਜੀ।
ਅੱਛਾ, ਹੁਣ ਕਿਵੇਂ, ਕਿਆ ਗੱਲ?
ਗੱਲ ਇਹ ਸੀ, ਅਸੀਂ ਤੁਹਾਨੂੰ ਤੁਹਾਡੇ ਬਾਰੇ ਪਤਾ ਲੱਗਿਆ ਸੀ ਵੀ ਤੁਸੀਂ
ਉੱਚੀ ਸੁਣਦਾ ਤੂੰ।
manewal.
manewal ਤੋਂ ਆਏ ਹੋ, ਸਾਨੂੰ ਪਤਾ ਲੱਗਿਆ। ਮੈਂ Canada ਤੋਂ ਆਇਆ।
Canada ਦਾ ਨਾ?
ਹਾਂਜੀ।
ਮੈਂ ਰਹਿਣਾ Canada ਆ। ਲਛਮਣ ਸਿੰਘ ਮੇਰਾ ਨਾਨ- ਨਾਨਾ ਆ।
ਲਛਮਣ ਸਿੰਘ?
ਹਾਂ, ਲਛਮਣ ਸਿੰਘ ਦੀ ਵੱਡੀ ਬੇਟੀ ਦਾ ਮੈਂ ਬੇਟਾ ਆ।
ਉਹ ਲਛਮਣ ਦੇ ਮੇਲਾ ਤੂੰ ਰਹਿੰਦਾ Canada ਆ?
ਹਾਂਜੀ।
Canada ਬਹੁਤ ਦੂਰ ਆ। ਅੱਛਾ, ਤੇ ਹੁਣ ਉਹ ਕੀ ਰੌਲਾ?
ਕੋਈ ਰੌਲਾ ਨਹੀਂ, ਤੁਹਾਨੂੰ ਮਿਲਣ ਹੀ ਆਏ।
ਉਹ ਤੈਨੂੰ ਮਿਲਣ ਵਾਸਤੇ ਆਏ ਆ ਵੀ ਬਾਬਾ ਜਿਹੜਾ ਵਾ ਸਾਡੇ ਨਾਨੇ ਦੇ ਪਿੰਡ ਦਾ ਵਾ, ਸਾਡਾ ਦਿਲ ਕਰਦਾ ਸੀ ਇਹਨੂੰ ਮਿਲ ਆਈਏ।
ਅੱਛਾ।
ਇੱਥੇ ਆਏ ਸੀਗੇ ਉਧਰ, ਮੈਂ ਦੱਸਿਆ ਨਹੀਂ ਸੀ ਤੈਨੂੰ ਵੀ ਇਹਨਾਂ ਨੇ ਆਉਣਾ?
ਹਾਂ।
ਉਹ ਆਏ ਸੀਗੇ ਉੱਥੇ ਇਕੱਤੀ ਚ ਤੇਤੀ ਚ ਬੈਠੇ ਆਏ ਆ ਮਾਸਟਰ ਕਿਉਂ ਮੁਨਸ਼ੀ ਕਿਉਂ, ਖਾਨ ਮੁਹੰਮਦ ਕਿਉਂ।
ਮਾਸਟਰ ਹਾਂ ਹਾਂ ਹਾਂ।
ਉੱਥੋਂ ਬੈਠੇ ਆਏ ਆ, ਕਹਿੰਦੇ ਵੀ ਬਾਬੇ ਇਬਰਾਹੀਮ ਨੂੰ ਲਾਜ਼ਮੀ ਮਿਲਣਾ, ਤੇ ਤਾਂ ਕਰਕੇ ਆਏ ਸੀ, ਕਹਿੰਦੇ ਬਾਬੇ ਨੂੰ ਸਲੂਟ ਮਾਰ ਆਈਏ,
ਬਹੁਤ
ਹੁਣ ਸਮਝ ਲੱਗ ਗਈ।
ਤੰਦਰੁਸਤੀ ਹੈ, ਤੰਦਰੁਸਤੀ ਹੈ।
ਉਹ ਕਹਿੰਦੇ ਬਾਬੇ ਨੇ ਹੀ ਸਾਡੇ ਬਾਬਿਆਂ ਦੇ ਬਜ਼ੁਰਗਾਂ ਦੇ ਨਾਂ ਬਾਬੇ ਨੇ ਲਏ ਸੀਗੇ ਵੀਡੀਓ ਦੇ ਵਿੱਚ।
ਮੈਂ?
ਹਾਂ।
ਹਾਂ, ਮੈਂ ਤਾਂ ਕੇ ਆਇਆ ਬੰਦੇ।
ਹਾਂ।
ਮੇਰਾ ਮਤਲਬ ਦੇਖਣਾ ਜਾਂ ਮੇਰੀ ਪੈਦਾਇਸ਼ ਹਿੰਦੁਸਤਾਨ ਦੀ ਆ।
ਹਾਂਜੀ।
ਮੈਂ ਛੇ ਸੱਤਾਂ ਸਾਲਾਂ ਦਾ ਸੀ, ਪਰ ਮੈਨੂੰ ਉਹ ਆਪਣੇ manewal ਦੇ ਜਿਹੜੇ ਬੰਦੇ ਸੀ, ਉਹ ਮੈਂ ਉਹਨੂੰ ਉਹਨੂੰ ਜਾਣਦਾ ਸੀ।
ਹੂੰ।
ਲਛਮਣ ਤੇ ਮੇਲਾ ਦੋ ਹੀ ਸਕੇ ਭਾਈ, ਇਹ ਹੁਣ ਦੋ ਧਾਰਾ ਸੀ।
ਹਾਂਜੀ
ਹਾਂ।
ਹੈਨੀ, ਤੇ ਬਾਕੀ ਰਹਿ ਗਿਆ ਇੱਕ ਹੁੰਦਾ ਦਲੀਪ ਚੰਦ ਮਾਸਟਰ, ਕਿਰਵੇ ਦਾ, ਕਿਰਪੇ ਦਾ ਮੁੰਡਾ।
ਹਾਂਜੀ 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 ਹਾਂ, ਕਿਰਪੇ ਦਾ ਮੁੰਡਾ, ਹਾਂਜੀ।
ਕਿਰਪੇ ਦਾ ਮੁੰਡਾ ਸੀ।
ਹਾਂਜੀ।
ਉਹ ਸਾਡਾ ਉਸਤਾਦ ਦਾ ਸੀ ਪ- ਇਹ ਚੌਥੀ ਚ ਮੁੱਦੇ ਉਹਦੇ ਕੋਲ ਪੜ੍ਹ ਰਹੇ ਹਾਂ।
ਜੀ।
ਬੋਤੇ ਉਹ ਤਾਂ ਸਾਈਡ ਤੇ ਲੈਟ ਆਉਣ ਦੇ।
ਚਲੋ ਚਲੋ ਪੁੱਤ, ਲੈ ਕੇ ਹੁਣ ਦੋ।
ਸਾਨੂੰ ਪੜ੍ਹਨਾ।
ਉਹ ਤਸਵੀਰ।
ਹੂੰ।
ਕੌਣ ਆ?
ਇਹ ਠੀਕ ਆ।
ਪਛਾਣ?
ਕਹਿੰਦਾ ਇਹ ਕੌਣ ਆ ਇਹ?
ਲਛਮਣ ਹੈ।
ਹਾਂ।
ਅੱਛਾ, ਤੇਰਾ ਨਾਨਾ ਇਹ?
ਇਹ ਮੇਰਾ ਨਾਨਾ।
ਸਹੀ ਗੱਲ।
ਤੇ ਆ ਲੈ।
ਹਾਂ, ਲਛਮਣਾ ਇਹ ਤੇ ਬਾਕੀ ਇੱਕ ਦਾ ਭਾਈ ਵੱਡਾ ਮੇਲਾ।
ਮੇਲਾ। ਹਾਂ।
ਉਹਦਾ ਮੇਲਾ ਸੀ।
ਉਹ ਮੇਲਾ ਸੀ, ਹਾਂਜੀ।
ਮੇਰਾ ਦੋਤਾ ਸੀ।
ਹਾਂ, ਉਹ ਪਹਿਲਾਂ ਚੜ੍ਹਾਈ ਕਰ ਗਏ ਸੀਗੇ।
ਅੱਛਾ।
ਇਹਨਾਂ ਇਹ ਵੀ ਹੁਣ ਚੜ੍ਹਾਈ ਕਰ ਗਏ, ਕਾਫੀ ਸਾਲ ਹੋ ਗਏ।
ਜੀ।
ਤੇ ਇਹ ਇਹ ਨੇ ਲਛਮਣ ਸਿੰਘ।
ਅੱਛਾ, ਲਛਮਣ ਸਿੰਘ।
ਹਾਂਜੀ।
ਸਹੀ ਬਾਤ।
ਹਾਂਜੀ।
ਉਹ ਵੀਡੀਓ ਦਿਖਾਇਆ ਨਾ ਇਹਨਾਂ ਦੇ ਪਿੰਡ ਦੀ।
ਆਹੋ।
ਹਾਂ, ਉਹ ਵੀ ਮੈਂ ਦਿਖਾਉਂਦਾ। ਆ ਬੈਠੇ ਨੇ। ਆ ਮੇਲਾ ਸੋਂ ਦਾ ਬੇਟਾ, ਮੇਲਾ ਸੋਂ ਦਾ ਬੇਟਾ ਇਹ ਆ ਲਛਮਣ ਸੋਂ।
ਆ
ਇੱਕ ਮਿੰਟ, ਇੱਕ ਮਿੰਟ ਠਹਿਰ ਜਾ, ਇੱਕ ਮਿੰਟ। ਇਹ ਇੱਕ ਮਿੰਟ ਠਹਿਰ, ਆ ਬੈਠਾ ਪਿੱਛੇ ਉਹ ਲਾਲ ਪੱਗ ਵਾਲਾ।
ਆਹੋ ਆਹੋ।
ਹਾਂ,
ਆ ਦੇ।
ਇਹ ਮੇਲਾ ਸੋਂ ਦਾ ਬੇਟਾ।
ਅੱਛਾ, ਮੇਲਾ ਸਾਹਿਬ।
ਹਾਂ, ਇਹ ਲਛਮਣ ਸੋਹਣੀ ਆ।
ਆਹੋ, ਸਹੀ ਗੱਲ।
ਬੈਠ।
ਇਹ ਉਹਨਾਂ ਦਾ ਕੁਨਬਾ ਬੈਠਾ।
ਹਾਂਜੀ ਹਾਂਜੀ ਹਾਂਜੀ, ਉਹਨਾਂ ਦੇ ਬੇਟੇ ਦੇ ਵਿਆਹ ਦੇ ਮੌਕੇ ਦੀ ਹੈ ਇਹ। ਹੋਰ ਵੀ ਮੈਂ ਤੁਹਾਨੂੰ ਦੱਸ ਦਿੰਦਾ।
ਹਾਂਜੀ।
ਤੁਸੀਂ ਤਾਂ ਛੋਟੇ ਸੀਗੇ, ਸ਼ਾਇਦ ਤੁਹਾਨੂੰ ਨਾ ਫਿਰ ਚਿਹਰਾ ਚੇਤਾ ਹੋਵੇ।
ਇਹ ਹੁਣ ਪੁੱਤ ਮੈਂ ਫਿਰ ਸੱਤਰ ਸਾਲ ਤੋਂ ਜ਼ਿਆਦਾ ਇੱਥੇ ਆਏ ਨੂੰ ਹੋ ਗਏ।
ਹੂੰ। ਇਹ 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 ਨੇ।
ਹੈ।
ਹਾਂਜੀ ਹਾਂਜੀ।
ਸਹੀ ਗੱਲ ਹੈ।
ਇਹ ਮੇਰੇ ਛੋਟੇ ਲਛਮਣ ਸਿੰਘ ਦਾ ਛੋਟਾ ਬੇਟਾ
ਜੀ।
ਹਾਂ,
ਇਹ। ਹਾਂ, ਇਹ manewal ਹੁੰਦੇ ਆ ਹੁਣ।
manewal.
ਹਾਂ, ਇਹ manewal ਹੁੰਦੇ ਆ। ਜਿਹੜੇ ਵੱਡੇ ਬੇਟੇ ਸੀਗੇ, ਉਹ ਬਾਹਰ ਚਲੇ ਗਏ।
ਜੀ।
ਹਾਂਜੀ।
Canada.
ਹਾਂਜੀ।
ਉਹ ਜਿਹੜਾ Canada ਸਾਰਾ ਸਿੱਖਾਂ ਦਾ ਹੀ ਆ,
ਹਾਂ, ਸਿੱਖਾਂ ਦੇ।
ਮੁਸਲਮਾਨ ਕਾਹਦਾ, ਸਭ ਸਿੱਖ ਹੀ ਨੇ।
ਹੂੰ।
ਵੀਡੀਓ ਦਿਖਾਓ ਤੁਸੀਂ। ਹਾਂ।
ਠੀਕ
ਇੱਦਾਂ ਨਾ ਤੁਰ ਨਹੀਂ ਹੁੰਦਾ।
ਹਾਂ, ਆਹੋ।
ਉਹ ਨਹੀਂ ਬੁੱਧੋ, ਹੁਣ ਤਾਂ ਕਿੰਨੇ।
ਬੇਕਾਰ ਹੋ ਗਿਆ। ਹੁਣ ਤਾਂ ਵਾ ਇੱਥੇ ਪਿਸ਼ਾਬ ਕਰਨ ਅਸੀਂ ਜਾਂਦੇ।
ਆਹ ਹੈ manewal, ਆਹ ਲਿਖਿਆ ਵਾ manewal.
ਹਾਂ
manewal ਦਾ ਬੋਰਡ ਲੱਗਿਆ ਹੋਇਆ ਸੜਕ ਤੇ, ਜਿਹੜੀ ਆ balachour ਨੂੰ ਜਾਂਦੀ ਸੜਕ।
ਹਾਂ, balachour ਨੂੰ।
ਆਹ ਦੇਖੀ ਜਾਓ, ਆਹ balachour ਨੂੰ ਜਾਂਦੀ ਆ ਸੜਕ।
ਅੱਛਾ।
ਤੇ ਇੱਥੋਂ ਹੁਣ manewal ਨੂੰ ਮੁੜ ਜਾਣਾ। sudhamajra, ਆਹ sudhamajra ਆ।
sudhamajra ਸਾਡੇ ਕੋਲ ਦਾ।
ਹਾਂ, ਆਹ ਸੁੱਧੇ ਮਾਜਰੇ ਤੋਂ ਆਹ ਸੜਕ balachour ਨੂੰ ਜਾਂਦੀ ਆ।
ਅੱਛਾ।
ਆਹ sudhamajra ਆ, ਆਹ ਸੁੱਧੇ ਮਾਜਰੇ ਤੋਂ ਆਹ ਨਹਿਰ ਜਿਹੜੀ ਬਣੀ ਆ ਹੁਣ।
ਅੱਛਾ, ਨਹਿਰ ਲੱਗੀ।
ਆਹ ਨਹਿਰ ਬਣ ਗਈ ਆ।
ਅੱਛਾ।
ਨਹਿਰ ਟੱਪ ਕੇ ਆਹ ਜਾਂਦੀ ਆ ਹੁਣ manewal ਨੂੰ, ਸੁੱਧੇ ਮਾਜਰੇ ਤੋਂ ਜਿਹੜੀ manewal ਨੂੰ ਜਾਂਦੀ ਸੜਕ।
sudhamajra ਸਾਡੇ ਕੋਲ ਹੀ।
ਹਾਂਜੀ ਹਾਂਜੀ।
sudhamajra ਸਾਡੇ ਕੋਲ ਸੀਗਾ।
ਹਾਂਜੀ ਹਾਂਜੀ।
ਹਾਂ, ਲੈ ਦੇਖ ਲੈ।
ਹਾਂ,
ਸਿਆਣੇ ਮੁੱਕ, ਸਿਆਣੇ ਮੁੱਕ,
ਹਾਂ,
ਸਿਆਣੇ ਮੁੱਕ ਗਏ ਜੀ।
ਸਿਆਣੇ।
ਹੱਡੀਆਂ ਫੜ ਕੇ ਦੇਖੀ, ਡਿੱਗਣਾ ਪਵੇ।
ਨਹੀਂ ਨਹੀਂ, ਮੈਂ ਫੜਿਆ ਹੋਇਆ।
ਇਹ manewal ਤੋਂ ਸੁੱਧੇ ਮਾਜਰੇ ਦਾ ਰਸਤਾ, ਸੁੱਧੇ ਮਾਜਰੇ ਤੋਂ ਆਪਣਾ ਪੁਲ ਸੀ, ਸਿੱਧਾ ਜਾ ਕੇ manewal ਨੂੰ ਹੁਣ ਜਾ ਰਿਹਾ।
sudhamajra
ਪਹਿਲਾਂ ਆਪਣਾ ਸੀ ਚੌਂਕ
ਆ ਏਕਮ ਬੋਲਦਾ ਆ।
ਅੱਛਾ ਅੱਛਾ।
ਖੱਬੇ ਹੱਥ ਜਾ ਕੇ ਇੱਕ ਕੱਚਾ ਜਿਹਾ ਰਸਤਾ, ਉਹ ਬੰਦ ਹੋ ਗਿਆ, ਹੁਣ ਇਹ ਪੱਕਾ ਰਸਤਾ ਬਣਿਆ ਹੋਇਆ।
ਆ manewal ਨੂੰ ਹੁਣ ਪੱਕੀ ਸੜਕ ਜਾਂਦੀ ਆ।
ਪੱਕੀਆਂ ਬਣ ਗਈਆਂ।
ਹੋਰ ਜੀ ਹੋਰ।
ਹੋਰ
ਹੋਰ ਕਿਤੇ ਜਦ ਹਰ ਹੱਥ ਹੁਣ ਗੁਰਦਾਸ ਸਿੰਘ ਦਾ ਆ, ਜਿੱਥੇ ਆਪਾਂ ਬੈਠੇ ਆ, ਨੰਬਰਦਾਰ ਦਾ ਉਹ।
ਹਾਂ,
ਹਾਂ, ਕਰਮ ਚੰਦ ਸੱਤ ਆਹ ਹੱਥ ਕਰਮ ਚੰਦ ਦਾ ਸੀ, ਇਹ ਨੰਬਰਦਾਰ ਦਾ ਉਹ।
ਨਹੀਂ ਕਰਮ ਚੰਦ ਨੰਬਰ।
ਅੱਛਾ
ਹਾਂ, ਸਾਡੀ ਸੁਰਤ ਦੀ ਗੱਲ ਆ।
ਅੱਛਾ।
ਹਾਂ, ਕੱਲੇ ਕੱਲੇ ਹੱਥ ਨਾਲ ਜਾਂਦੀ ਅਸੀਂ
ਸਤਾਰਾਂ ਮਿੰਟਾਂ ਦੀ ਹੈ ਇਹ ਉਹਨਾਂ ਬਣਾਈ ਹੋਈ।
ਜੀ।
ਚਲੋ, ਇਹ ਮੈਨੂੰ ਸੈਂਡ ਕਰ ਦਿਓ ਨਾ ਸਾਰੀ।
ਯਾ
ਆ ਫਿਰ ਉਹ ਬਾਬਾ ਜੀ ਨੂੰ ਦਿਖਾਵਾਂਗੇ। ਮੌਜਾਂ, ਪਿੰਡ ਵੇਖ ਲਾ, ਲਾਹੌਰ ਬਣ ਗਿਆ ਲਾਹੌਰ।
ਹਾਂ
ਨਹੀਂ ਜੀ, ਨਕਸ਼ੇ ਬਦਲ,
ਪਿੰਡ ਮੈਂ ਕਿਹਾ ਤੇਰਾ ਲਾਹੌਰ ਬਣ ਗਿਆ।
ਨਕਸ਼ੇ ਬਦਲ ਗਏ।
ਚਲੀਏ ਹੈਂ?
ਹਾਂਜੀ, ਨਹੀਂ ਜਾਂਦੇ ਰਾਹ 'ਚ ਮਰ ਜਾਣਾ।
ਰਾਜ ਬਣ ਗਿਆ। ਮੈਂ ਥੋੜੇ ਅੱਗੇ ਕਰ ਦਿਓ ਨਾ।
ਨਹੀਂ,
ਓਹੋ, ਅੱਗੇ ਅੱਗੇ ਤੋਰ ਦਿਓ,
ਅੱਛਾ,
ਤੋਰ ਦਿਓ, ਗਾਂਹ ਚੱਲ ਜਾਣੀ ਪਰੇ। ਆ ਗਿਆ ਪਿੰਡ, ਆ ਪਿੰਡ ਆ ਗਿਆ।
ਹੂੰ ਹਾਂ,
ਇੱਥੋਂ manewal ਨੂੰ ਮੁੜਦਾ ਆ।
ਅੱਛਾ,
ਅਸੀਂ ਇੱਧਰ ਨੂੰ ਜਾ ਰਹੇ ਹਾਂ,
ਆ ਆ ਆ
ਇਹ ਇਸ
ਜਿੱਥੇ ਪਹਿਲਾਂ ਰਾਏ ਸਤੀਆਂ ਨੇ।
ਰਾਏ ਸਤੀਆਂ ਹੁੰਦੀਆਂ ਸੀ ਇੱਥੇ ਪਿੰਡ ਤੋਂ ਬਾਹਰ।
ਵੀਡੀਓ।
ਇੱਥੇ ਜਿਹੜਾ ਆ ਖੂੰਜਾ ਨਾ ਮੁਰਤਜ਼ਾ ਜੀ, ਆਹ ਖੂੰਜਾ ਇਹ ਸਾਰਾ ਨਾਨਾ ਜੀ ਦਾ ਇੱਧਰ ਹੁੰਦਾ ਸੀ ਪਹਿਲਾਂ, ਖੁੱਲ੍ਹਾ ਹੁੰਦਾ ਸੀ ਇੱਥੇ।
ਹਾਂਜੀ। ਅੱਛਾ ਅੱਛਾ।
ਤੇ ਇੱਥੇ ਖੂਹ ਹੁੰਦਾ ਸੀ ਜਿੱਥੇ ਕਾ ਕੁੜੀ ਜਾਂਦੀ ਹੈ ਨਾ, ਇੱਥੇ ਖੂਹ ਹੁੰਦਾ ਸੀ।
ਹਾਂਜੀ।
ਆ ਸਾਰਾ ਖੁੱਲ੍ਹਾ ਹੁੰਦਾ ਸੀਗਾ, ਸਾਰਾ ਪਿੰਡ ਇੱਥੋਂ ਪਾਣੀ ਭਰਦਾ ਸੀ।
ਜਿਹੜਾ ਲਕਸ਼ਮਣ ਦੇ ਘਰ ਦੇ ਵਿੱਚ ਖੂਹ ਨਹੀਂ ਸੀਗਾ, ਉਹਦੀ ਗੱਲ ਕਰਦੇ ਆ
ਹਾਂ
ਉਹ ਇੱਥੇ ਸੀਗਾ।
ਵੀ ਇੱਥੇ ਖੂਹ ਸੀ ਉਹ।
ਹਾਂ,
ਤੇ ਆ ਹੁਣ ਛੋਟੇ ਮਾਮੇ ਦਾ ਘਰ ਆ। ਆ ਸਾਡੇ ਛੋਟੇ ਮਾਮੇ ਦਾ ਘਰ ਆ ਹੁਣ। ਇਹ ਆ ਛੋਟੇ ਮਾਮਾ ਜੀ, ਲਛਮਣ ਸਿੰਘ ਦਾ ਛੋਟਾ ਬੇਟਾ ਆ ਇਹ।
ਛੋਟਾ।
ਹਾਂਜੀ।
ਭਜਨ ਚਾਚਾ।
ਸਹੀ ਹੈ। ਉਹ ਸਾਡੇ, ਮੇਰਾ ਮਤਲਬ ਆ ਵੀ ਭਰਾਈਆਂ ਵਾਲਾ ਖੂਹ ਸਾਡੇ ਉਹ ਉਹ ਮਸ਼ਹੂਰ ਹੁੰਦਾ ਸੀ
ਇਹ ਘਰ ਸਰਦਾਰ ਲక్ష్ਮਣ ਸਿੰਘ ਦੇ
ਹਾਂਜੀ ਹਾਂਜੀ
ਨਾਲ।
ਛੋਟੇ ਬੇਟੇ
ਹਾਂ,
ਹਾਂ ਹਾਂ।
ਸਰਦਾਰ ਨਿਰਮਲ ਸਿੰਘ ਦਾ।
ਸੋ
ਤੇ ਆਹ ਨਾਲ ਵਾਲਾ ਘਰ ਹੈਗਾ ਆ ਸਰਦਾਰ ਤਰਲੋਕ ਸਿੰਘ ਦਾ ਘਰ।
ਇਹ ਇੱਥੇ ਸੀਗਾ ਖੂਹ ਜਿੱਥੇ ਆ ਆ ਹੈ ਨਾ, ਇੱਥੇ ਖੂਹ ਸੀਗਾ ਪਹਿਲਾਂ।
ਪਹਿਲੇ
ਆ ਸੀਗਾ ਨਾਨਾ ਜੀ ਦਾ ਅਸਲੀ ਘਰ ਇੱਥੇ ਜਿੱਥੇ ਆ ਆ। ਇਹ ਹੁਣ ਸਾਡੇ ਦੂਜੇ ਮਾਮੇ ਦਾ ਆ, ਇਹ Canada ਗਿਆ ਵਾ, ਬਹੁਤ ਸਾਲ ਹੋ ਗਏ।
ਮਾਮੇ।
ਆ ਸੀ ਇੱਥੇ ਸੀ ਉਹਦਾ ਅਸਲੀ ਘਰ। ਹਾਂਜੀ,
ਇਹ ਘਰ ਹੈਗਾ ਸਰਦਾਰ ਪਿਆਰਾ ਸਿੰਘ। ਤੇ ਇਸ ਤੋਂ ਅਗਲਾ ਘਰ ਹੈਗਾ ਆ ਸਰਦਾਰ ਹਰਭਜਨ ਸਿੰਘ। ਪੁਰਾਣਾ ਘਰ ਸਰਦਾਰ ਲక్ష్ਮਣ ਸਿੰਘ ਦਾ ਇੱਥੇ ਹੁੰਦਾ।
ਇੱਥੇ ਹੁੰਦਾ ਸੀ, ਪਰ ਬਦਲ ਗਿਆ।
ਹੂੰ, ਸਹੀ ਹੈ।
ਖੁੱਲ੍ਹਾ ਹੁੰਦਾ ਸੀ, ਸਾਰੀ ਹਵੇਲੀ ਪਈ ਹੁੰਦੀ ਸੀ ਖੁੱਲ੍ਹੀ ਇੱਥੇ ਇੱਦਾਂ।
ਤਾਂ ਨਾਲ ਹੀ ਕੱਚਾ ਰਸਤਾ ਇੱਧਰ ਜਾਂਦਾ ਵੀ ਹੁਣੇ ਪੱਕਾ ਹੈ।
ਸੋ ਆਹ ਮਾਮਾ ਜੀ ਦਾ ਬੇਟਾ ਜੀ ਛੋਟਾ ਇੱਕ ਨੂੰ ਤੁਸੀਂ ਪੁੱਛ ਰਹੇ ਸੀ ਕਿ ਉਹ ਪੁੱਛ ਰਹੇ ਸੀ?
ਹਾਂਜੀ ਹਾਂਜੀ ਹਾਂਜੀ।
ਹਾਂ,
ਆਇਆ
ਇਹ ਹੁਣ ਛੋਟੇ ਮਾਮੇ ਦਾ, ਲਛਮਣ ਸਿੰਘ ਦੇ ਛੋਟੇ ਬੇਟੇ ਦਾ ਘਰ ਆ ਇਹ।
ਆਇਆ
ਹਾਂਜੀ, ਆਹ ਪਿੰਡ ਆ ਸਾਰਾ manewal ਪਿੰਡ।
manewal.
ਬਾਕੀ ਪਿੰਡ।
ਸਹੀ ਗੱਲ ਹੈ।
ਹੁਣ ਜਾਣਾ ਫਿਰ?
ਕਿੱਥੇ? ਹਿੰਦੁਸਤਾਨ।
ਹਾਂ ਹੈ ਬਾਬਾ, ਨਹੀਂ।
ਅੱਜ ਦਾ ਹੁਣ ਤੁਰ ਫਿਰ ਨਹੀਂ ਹੁੰਦਾ ਸਾਡੇ ਕੋਲੋਂ ਅੱਜ ਤੱਕ।
ਹੂੰ।
ਮੈਂ ਇਹਨਾਂ ਨੇ ਮੈਨੂੰ ਦੱਸਿਆ ਕੁੜੀਆਂ ਤੇ ਅੱਬਾ ਉਹ ਜਿਹੜੇ ਅੱਗੇ ਪ੍ਰਾਹੁਣੇ ਦਾ ਮਹਿਮਾਨ ਸੀ, ਉਹ ਆਏ ਆ। ਤਾਂ ਮੈਂ ਮਿਲਣਾ ਮੈਂ ਉਹ ਹੁਣ ਬਸ ਨੱਬੇ ਸਾਲ ਦੇ ਉੱਤੇ ਹੋ ਗਿਆ ਮੈਂ।
ਆ ਸਹੀ ਗੱਲ ਆ। ਹਾਂ।
ਹਾਂ,
ਖਤਮ।
ਦਾ ਦਿਖਾ ਰਹੇ ਆ ਜੀ manewal ਦਾ।
ਅੱਛਾ, ਉਧਰ ਦੀ ਦਿਖਾ ਰਹੇ। ਬਾਬਾ ਪਛਾਣੀ ਬੈਠਾ।
ਹਾਂਜੀ।
ਬਾਬਾ ਮਿੰਟ ਮਾਰਿਆ, ਪਹੁੰਚ ਗਿਆ
ਹੈਂ।
ਸੋ
ਬੱਲੇ ਬੱਲੇ ਬੱਲੇ।
ਬਾਬਾ।
ਚਲੋ, ਐਨੀਵੇਜ਼ ਹੁਣ ਠੀਕ।